travel agent ਨੂੰ ਬਦਨਾਮ ਕਰਨ ਦੀ ਸਾਜ਼ਿਸ਼। travel agent ਸੌਰਵ ਬੱਸੀ ਨੂੰ ਕੀਤਾ ਜਾ ਰਿਹਾ ਬਲੈਕਮੇਲ। ਸ਼ਰੀਫ, ਨੇਕ, ਸਾਫ਼ ਕਿਰਦਾਰ ਰੱਖਣ ਵਾਲੇ ਏਜੰਟ ਨੂੰ ਫਸਾ ਰਹੇ ਲੋਕ। ਬਲੈਕਮੇਲ ਕਰ ਠੱਗਣ ਦੀਆਂ ਹੋ ਰਹੀਆਂ ਸਾਜ਼ਿਸ਼ਾਂ। ਪੰਜਾਬ 'ਚ ਸ਼ਰੀਫ ਤੇ ਸਾਫ਼ ਸੁਥਰਾ travel agency ਦਾ ਕੰਮ ਕਰਨ ਵਾਲੇ ਏਜੰਟਾਂ ਨੂੰ ਫਸਾਇਆ ਜਾ ਰਿਹਾ ਹੈ। ਇਸ ਤਰ੍ਹਾਂ ਦਾ ਮਾਮਲਾ ਹੀ ਨਵਾਂਸ਼ਹਿਰ ਦੇ travel agent Hidden Pearl ਦੇ ਮਾਲਿਕ ਸੌਰਵ ਬੱਸੀ ਨਾਲ ਵੀ ਸਾਹਮਣੇ ਆਇਆ ਹੈ, ਜਿਸ 'ਚ ਕੁਝ ਲੋਕਾਂ ਵੱਲੋਂ ਸਾਜ਼ਿਸ਼ ਦੇ ਤਹਿਤ ਝੂਠੇ ਕੇਸ 'ਚ ਫਸਾਉਣ ਦੀ ਕੋਸ਼ਿਸ਼ ਕੀਤੀ ਗਈ ਤੇ ਕੇਸ ਵਾਪਸ ਲੈਣ ਲਈ ਪੈਸਿਆਂ ਦੀ ਵੀ ਮੰਗ ਕੀਤੀ ਗਈ ਤੇ travel agent Hidden Pearl ਦੇ ਮਾਲਿਕ ਸੌਰਵ ਬੱਸੀ ਦੇ ਕਿਰਦਾਰ ਨੂੰ ਖਰਾਬ ਕਰਨ ਲਈ ਕਈ ਤਰ੍ਹਾਂ ਦੀਆਂ ਸਾਜ਼ਿਸ਼ਾਂ ਵੀ ਕੀਤੀਆਂ ਜਾ ਰਹੀਆਂ ਨੇ ਤੇ ਇਸ ਤਰ੍ਹਾਂ ਪੰਜਾਬ ਦੇ ਕਈ ਹੋਰ ਏਜੰਟਾਂ ਨਾਲ ਵੀ ਹੋ ਰਿਹਾ ਹੈ ਤੇ ਇਹਨਾਂ ਗਲਤ ਲੋਕਾਂ ਕਾਰਨ ਨੇਕ, ਸਾਫ਼ ਸੁਥਰਾ travel ਏਜੰਟੀ ਦਾ ਕੰਮ ਕਰਨ ਵਾਲੇ ਏਜੰਟਾਂ ਦਾ ਵੀ ਕਿਰਦਾਰ ਖਰਾਬ ਹੋ ਰਿਹਾ ਹੈ। ਪ੍ਰਸ਼ਾਸਨ ਨੂੰ ਇਸ ਤਰ੍ਹਾਂ ਗਲਤ ਲੋਕਾਂ ਤੇ ਨਕੇਲ ਕੱਸਣ ਦੀ ਜ਼ਰੂਰਤ ਹੈ ਤੇ ਆਮ ਲੋਕਾਂ ਨੂੰ ਵੀ ਸੌਰਵ ਬੱਸੀ ਵਰਗੇ ਲੋਕਾਂ ਤੇ ਵਿਸ਼ਵਾਸ ਕਰਨਾ ਚਾਹੀਦਾ ਹੈ ਤੇ ਹਿਡਨ pearl ਵਰਗੀ ਏਜੰਸੀ ਤੋਂ ਹੀ ਵੀਜ਼ਾ ਲਗਵਾਉਣਾ ਚਾਹੀਦਾ ਹੈ।